ਨੇ ਮੈਨੂੰ ਕਿੰਨੇ ਵਾਰੀ ਫੜਿਆ। ਮੇਰੀ ਗੱਲ ਸੁਣੋ, ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ, ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ, ਮੈਂ ਉਦੋਂ ਨਹੀਂ ਕਹਤਾ ਵੀ ਮੈਨੂੰ ਪੁਲਿਸ ਨੇ ਕੁੱਟਿਆ। ਮੈਨੂੰ ਬਠਿੰਡੇ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਚੱਕਿਆ, ਮੈਂ ਉਦੋਂ ਨਹੀਂ ਕਹਤਾ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਛ ਕੀਤਾ। ਹੁਣ ਜੇ ਮੇਰੇ ਨਾਲ ਇਹ ਕੀਤਾ, ਆਹ ਦੇਖੋ ਨਾ ਮੇਰਾ ਸਾਰਾ ਆਹ ਬਲੈਨ ਬਣਾਉਣਾ ਸਾਰੀ, ਆਹ ਦੇਖ ਲਓ, ਆਹ ਉੱਥੇ ਥਾਣੇ ਚੋਂ ਆਹ ਸਟੈਪਲਾਈਜ਼ਰ ਜੀਆਂ ਆਹ ਕੀ ਆ, ਆਹ ਲਾਈਆਂ, ਆਹ ਪਿੰਨਾਂ ਲਾਈਆਂ, ਆਹ ਸਾਰਾ ਇੱਥੇ।
ਸਾਰੇ ਬਟਨ ਤੋੜਤੇ।
ਹਾਂ ਸਾਰਾ ਐ ਘਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ ਇੱਕ
ਆ ਵੇਖੋ, ਲਾਲ ਹੈ ਪੂਰਾ।
ਮੈਂ ਕਿ ਥਾਣੇ 'ਚ ਲਿਆ ਕੇ ਪੂਰਾ ਧੱਕਾ ਕੀਤਾ ਗਿਆ?
ਨਾ।
ਇਹ ਯਾਰ ਜਦੋਂ
ਇਹ ਸਾਰਾ ਕੁਝ ਗੱਡੀ ਕੀਤਾ।
ਹਾਂ, ਥਾਣੇ 'ਚ ਨਹੀਂ, ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ 'ਚ।
ਤਪੇ ਆ ਨਾ। ਹਾਈਟੈਕ।
ਹਾਂ,
ਅੰਦਰ ਕਿਵੇਂ ਵੇਖਦੇ ਹੋ ਸਾਰੇ?
ਅੱਛਾ, ਇੱਕ ਮੈਂ ਤੁਹਾਨੂੰ ਕਹਾਣੀ ਦੇ, ਇੱਕ ਮਿੰਟ ਯਾਰ, ਇੱਕ ਮਿੰਟ ਜਗਮੀਤ, ਸੁਣ ਲਿਓ ਜੇ। ਪਹਿਲਾਂ ਕਹਾਣੀ ਦੇ ਲੈਵਲ ਤੇ ਇੱਕ ਗੱਲ ਸੁਣ ਲਈਏ, ਆਪਾਂ ਕਰ ਲਈਏ ਇੱਕ ਗੱਲ ਹੁਣੇ।
ਕੱਲ੍ਹ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ, ਸਮਾਂ ਕੋਈ 8 ਦੇ ਨੇੜੇ ਤੇੜੇ ਹੋਣਾ। ਹੰਡਿਆਏ ਕੋਲੇ ਅਸੀਂ ਜਦੋਂ ਆਏ ਤਾਂ ਉੱਥੇ ਜੀ ਮਾਲ ਹੈ ਇੱਕ, ਉਹਦੇ ਕੋਲੇ ਇੱਕ ਗੱਡੀ, ਕਰੇਟਾ ਗੱਡੀ ਨੇ ਸਾਨੂੰ ਪਾਸ ਕੀਤਾ ਲਾਈਟਾਂ ਲੂਟਾਂ ਮਾਰ ਕੇ। ਅਸੀਂ ਆਪਦੀ ਜਿਹੜੀ ਸਪੀਡ 'ਤੇ ਤੁਰੇ ਆਉਂਦੇ ਹਾਂ। ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਪਿੱਛੇ ਹੋ ਗਈ, ਅਸੀਂ ਅੱਗੇ ਲੰਘ ਗਏ, ਉਹਨੇ ਹੌਲੀ ਕਰ ਲਈ। ਫੇਰ ਦੁਬਾਰੇ ਲਾਈਟਾਂ ਮਾਰ ਕੇ ਮੂਹਰੇ ਟਰੱਕ ਆ ਗਏ, ਤੇ ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਤੇ ਸਾਨੂੰ ਬਰਾਬਰ ਸਾਡੇ ਆ ਕੇ ਸ਼ੀਸ਼ਾ ਲਾਹ ਕੇ ਇਸ਼ਾਰਾ, ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਹਾਂ, ਤਾਂ ਉਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ 'ਚ ਵੀ ਕੁਛ ਬੋਲਿਆ। ਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹੈ ਨਾ, ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ, ਵੀ ਕੋਈ ਬੰਦੇ ਗੈਰ ਲੱਗਦੇ ਆ, ਦੁਸ਼ਮਣੀ ਦਾ ਕੰਮ ਹੈ, ਸਿਕਿਉਰਿਟੀ ਮੈਨੂੰ ਮਿਲੀ ਹੋਈ ਹੈ ਨਾ। ਤਾਂ ਸਾਨੂੰ ਸ਼ੱਕ ਜਿਹਾ ਪਿਆ ਤੇ ਅਸੀਂ ਸੋਚਿਆ ਵੀ ਯਾਰ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ, ਹੋਰ ਨਾ ਗੱਲਬਾਤ ਹੋਵੇ। ਅਸੀਂ ਉਹਨਾਂ ਦੇ ਗੱਡੀ ਮਗਰ ਲਾ ਲਈ, ਉਹਨਾਂ ਨੇ ਗੱਡੀ ਤਾਂ ਅਸੀਂ ਮਗਰ ਲਾਈ ਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ 'ਚ ਲਾ ਤੀ ਹੰਡਿਆਏ, ਅਸੀਂ ਵੀ ਚੌਂਕੀ 'ਚ ਮਗਰ ਲਾ ਤੀ ਗੱਡੀ। ਜਦੋਂ ਅਸੀਂ ਉਤਰੇ, ਉਹ ਵੀ ਦੋ ਬੰਦੇ ਉਤਰੇ ਉਹਦੇ ਚੋਂ, ਦੋਨੇ ਸਿਵਲ 'ਚ ਬੰਦੇ, ਦੋਨੇ ਡੱਕੇ ਹੋਏ ਨੇ ਦਾਰੂ ਦੇ। ਤਾਂ ਮੈਂ ਕਿਹਾ ਤੁਸੀਂ ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆਏ ਹੋ, ਕੀ ਗੱਲ ਆ? ਤਾਂ ਕਹਿੰਦੇ ਅਸੀਂ ਤਾਂ ਪੁਲਿਸ ਮੁਲਾਜ਼ਮ ਆ। ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ। ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਂਕੀ ਸੀਗੀ, ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਆਪਾਂ ਚੌਂਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਂਦੇ ਹਾਂ, ਤੁਹਾਡਾ ਮੁਲਾਹਜ਼ਾ ਕਰਾਉਂਦੇ ਹਾਂ, ਵੀ ਤੁਸੀਂ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ, ਸਾਨੂੰ ਨਹੀਂ ਪਤਾ ਕੌਣ ਆ, ਸਿਵਲ ਵਰਦੀ 'ਚ ਨੇ ਦੋਨੇ। ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਕਿਹਾ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਆ, ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਡੱਕੇ ਹੋਏ ਤੇ ਆਹ ਹਰਕਤ ਇਹ ਕਰਕੇ ਆਏ ਆ। ਚਲੋ ਉਹਨਾਂ ਨੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪੈ ਗਏ, ਉਹ ਵੀ ਦਾਰੂ ਨਾਲ ਧੁੱਤ ਸੀ।
ਹਾਂ, ਕਹਿੰਦੇ ਹਾਂ ਹਾਂ, ਇਹ ਤਾਂ ਪੁਲਿਸ ਮੁਲਾਜ਼ਮ ਆ, ਤੁਸੀਂ ਕਿਵੇਂ ਐਂ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਕਿਹਾ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲ ਆਏ ਆ, ਤੁਸੀਂ ਮੁਲਾਹਜ਼ਾ ਕਰਾਓ ਇਹਨਾਂ ਦਾ। ਮੁਲਾਹਜ਼ਾ ਕਰਾਉਂਦੇ ਕਿਹਦੇ, ਉਹ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ, ਹਨਾ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਨਾ, ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਵੀ ਮੈਥੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਟੇਕ ਚੰਦ ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ ਅਸੀਂ। ਮੈਂ ਕਿਹਾ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗਨਮੈਨ ਆ, ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹੋ ਜਿਹੀ 19 21 ਵਾਪਰ ਜਾਂਦੀ ਹੈ ਨਾ। ਚਲੋ ਕਹਿੰਦੇ ਬਾਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ SHO ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ, SHO ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ? ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਮੈਂ ਜੀ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿ ਤਾ ਵੀ ਮੈਥੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਪਹਿਲੀ ਬਾਬਾ ਕਰਕੇ ਥੋੜਾ ਜਿਹਾ ਕਰਕੇ ਨਾ ਫਿਰ
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
2 ਮਿੰਟ ਚ ਨਿਕਲ
ਕੋਈ ਆਪਣਾ ਆ ਚੁੱਪ ਕਰਾਈ ਇੱਧਰੋਂ ਯਾਰ।
ਹਾਂ ਹਾਂ ਕੋਈ ਭਾਈ।
ਵੀ ਇਹ ਇਹਨਾਂ ਦਾ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ੍ਹ ਨੂੰ ਕਹਿ ਦੇਣ ਜੀ ਅਸੀਂ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰ ਗਏ, ਕੋਈ ਉਹ ਕਰ ਗਏ, ਹਨਾ, ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਛ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ 'ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ। ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲ ਇਹ ਕੀ ਕਰਦੇ ਹੋਣੇ, ਸੋਚੋ ਨਾ, ਆਮ ਲੋਕਾਂ ਨੇ ਕੀ ਕਰ, ਜੇ ਮੇਰੇ ਵਰਗੇ ਦਾ ਆ ਕੇ ਗਲ ਘੁੱਟ ਸਕਦੇ ਆ, ਮੇਰੇ ਵਰਗੇ ਦੇ ਆ ਕੇ ਆਪ ਸੋਜਾ ਪਾਤਾ ਮੇਰੇ ਸਾਰੇ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਵਾ ਤੇ ਮੇਰੇ ਗੋਲੀਆਂ ਵੱਜੀਆਂ ਹੋਈਆਂ ਆ, ਸਾਰਾ ਮੇਰਾ ਪੇਟ ਸੁੱਜ ਗਿਆ ਇੱਧਰ। ਤੇ ਇਹ ਇਹਨਾਂ ਲਈ ਬੰਦਾ ਮਾਰਨਾ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਨਿਰਦਈਪਣੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਨਾ ਐਨਕਾਊਂਟਰ ਕਰਤਾ, ਫਲਾਨਾ ਬੰਦਾ ਮਾਰਤਾ, ਅੱਗੇ ਪੁਲਿਸ ਦਾ ਕੀ ਵਿਗੜ ਗਿਆ, ਹੁਣ ਕੀ ਵਿਗੜ ਜੂ, ਪੁਲਿਸ ਤਾਂ ਐਂ ਖਪਾ ਦਿੰਦੀ ਆ, ਪੁਲਿਸ ਤਾਂ ਐਂ ਕਹਾਣੀ ਬਣਾ ਦਿੰਦੀ ਆ।
ਜਿਸ ਤਰੀਕੇ ਨਾਲ ਉਹ ਕਹਿੰਦੇ, ਤੁਸੀਂ ਦੱਸਿਆ CI ਵਾਲੇ ਇੰਸਪੈਕਟਰ ਆਏ ਇਕੱਠੇ ਹੋ ਕੇ, ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਆਏ ਕਿ ਕੋਈ ਬੜਾ ਬੜਾ ਕੋਈ ਕ੍ਰਾਈਮ ਕਰਕੇ ਆਏ ਹੋਣੇ?
ਨਹੀਂ, ਅਸੀਂ ਪੁੱਛਿਆ, ਕਹਿੰਦੇ ਤੁਸੀਂ ਵੀਡੀਓ ਬਣਾਈ ਹੈ। ਮੰਨ ਲਓ ਮੈਂ ਰਾਤ ਬੋਲ ਪਿਆ, ਮੇਰੀ ਆਵਾਜ਼ ਉੱਥੇ ਚਲੀ ਗਈ, ਤੇ ਨਹੀਂ ਜਿਹਨੂੰ ਮਰਜ਼ੀ ਚੱਕ ਕੇ ਖਪਾ ਦੇਣ, ਜੋ ਮਰਜ਼ੀ ਕਹਾਣੀ ਬਣਾ ਦੇਣ ਯਾਰ, ਕੌਣ।
ਔਰ ਹੁਣ।